ਮੈਂ ਪੈਰ ਕਿੱਥੇ ਰੱਖਣਾ, ਕੀ ਮੇਰੇ ਕੋਲ ਕਮੀ ਹੈ, ਕੀ ਹੈ ਨਹੀਂ, ਅਜੇ ਤੁਹਾਨੂੰ ਪਤਾ ਹੀ ਨਹੀਂ। ਕਹੋ ਨਾਨਕ ਮੈਨ ਆਪਾ ਚੀਨੈ,
ਭਉ ਕੀ ਕਾਈ।
ਜਿੰਨਾ ਚਿਰ ਆਪਣਾ ਆਪ ਨਹੀਂ ਚੀਨਿਆ ਭਰਮ ਨਹੀਂ ਜਾਣਾ ਅੰਦਰੋਂ, ਬਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਭਰਮ ਹੈ ਉਦੋਂ ਗਾਹਾਂ ਕੀ ਕਰ ਲੂਗਾ, ਉਹਨਾਂ ਚਿਰ ਗਾਹਾਂ ਕੀ ਕਰ ਲੂਗਾ।
ਪਾਰਬ੍ਰਹਮ ਚੀਨਣ ਦੀ ਗੱਲ ਤਾਂ ਬਾਅਦ ਚ, ਪਹਿਲਾਂ ਆਪਾ ਚੀਨਣ ਦੀ ਗੱਲ।
ਪਹਿਲਾਂ ਆਪਾ ਚੀਨਣ ਦੀ ਗੱਲ ਹੈ, ਪਾਰਬ੍ਰਹਮ ਚੀਨਣ ਦੀ ਗੱਲ ਬਹੁਤ ਬਾਅਦ ਚ ਹੈ। ਆਪਾ ਚੀਨਿਆ ਨਹੀਂ, ਪਾਰਬ੍ਰਹਮ ਚੀਨਣ ਦੀਆਂ ਗੱਲਾਂ ਕਰਦੇ ਨੇ, ਸੁਪਨੇ ਦੇ ਗੱਲਾਂ ਨੇ।
ਪਾਰਬ੍ਰਹਮ ਜੇ ਚੀਨਸੀ ਆਸਾ ਤੇ ਨਾ ਭਾਵਸੀ।
ਪਾਰਬ੍ਰਹਮ ਜੇ ਚੀਨਸੀ,
ਆਸਾ ਤੇ ਨਾ ਭਾਵਸੀ।
ਜਿਹੜੇ ਪਾਰਬ੍ਰਹਮ ਦੀ ਖੋਜ ਕਰਦੇ ਨੇ, ਪਾਰਬ੍ਰਹਮ ਦੀ ਖੋਜ ਚੀਨਣਾ ਖੋਜ ਹੈ। ਪਾਰਬ੍ਰਹਮ ਸ਼ਬਦ ਗੁਰੂ ਹੈ। ਦੇਖੋ ਪੂਰਨ ਬ੍ਰਹਮ ਤੇ ਉੱਤੇ ਹੈ ਪਾਰਬ੍ਰਹਮ। ਪਾਰਬ੍ਰਹਮ ਨੂੰ ਖੋਜੂ ਕੌਣ? ਪੂਰਨ ਬ੍ਰਹਮ ਹੋ ਕੇ ਪਾਰਬ੍ਰਹਮ ਦੀ ਖੋਜ ਕਰੂ। ਦੇਖੋ ਇੱਕ ਸਟੈਪ ਉੱਤੇ ਹੀ ਖੋਜ ਹੋ ਸਕਦੀ ਹੈ। ਜਿਹੜੇ ਸਟੈਪ ਤੇ ਆਪਾਂ ਖੜੇ ਹਾਂ ਉਦੋਂ ਗਾਹਾਂ ਦੇ ਸਟੈਪ ਤੇ ਹੀ ਨਿਗਾਹ ਜਾਊਗੀ, ਵਿਚਾਰਲਾ ਸਟੈਪ ਛੱਡ ਕੇ ਅਗਲੇ ਤੇ ਨਿਗਾਹ ਨਹੀਂ ਜਾਂਦੀ ਆਪਣੀ। ਪਹਿਲਾਂ ਜਿਹੜਾ ਮੂਹਰੇ ਸਟੈਪ ਉਹਦੇ ਚੜ੍ਹੀਏ, ਗਾਹਾਂ ਵਾਲਾ ਫਿਰ ਦੇਖੀ ਜਾਊ। ਪਾਰ ਬ੍ਰਹਮ ਦੀ ਜਿਹੜੀ ਖੋਜ ਹੈ ਪੂਰਨ ਬ੍ਰਹਮ ਤੇ ਬਿਨਾਂ ਨਹੀਂ ਹੋ ਸਕਦੀ। ਉਹ ਕੀ ਹੈ? ਉਹ ਹੈਗੀ ਹੈ ਆਰਾਧਨਾ। ਆਰਾਧਨਾ ਆਰਾਧਨ ਨੀਕਾ ਹਰ ਹਰ ਨਾਮ ਉਹ ਹੈ ਖੋਜ।
ਆਰਾਧਨਾ।
ਇੱਕ ਮਨ ਇੱਕ ਚਿੱਤ ਹੋਏ ਦੇ ਬਿਨਾਂ ਹੋਏ ਨਹੀਂ ਸਕਦੀ। ਇੱਕ ਮਨ ਇੱਕ ਚਿੱਤ ਹੋਣਾ ਹੀ ਪੂਰਨ ਬ੍ਰਹਮ ਹੈ। ਜਦ ਇੱਕ ਮਨ ਇੱਕ ਚਿੱਤ ਹੋ ਕੇ ਪੱਕਾ ਰਹਿ ਜਾਂਦਾ ਨਾ, ਪੱਕਾ ਹੋ ਜਾਂਦਾ, ਇੱਕ ਮਨ ਇੱਕ ਚਿੱਤ ਪੱਕਾ, ਫੇਰ ਇਹ ਖੋਜ ਸ਼ੁਰੂ ਹੁੰਦੀ ਹੈ। ਉਹ ਤੇ ਪਹਿਲਾਂ ਨਹੀਂ ਹੋ ਸਕਦੀ। ਉਹਦੇ ਪਹਿਲਾਂ ਤਾਂ ਜੇ ਮਨ ਜੁੜ ਕੇ ਟੁੱਟ ਜਾਂਦਾ, ਪਹਿਲਾਂ ਇਹਨੂੰ ਕੋਈ ਪੱਕਾ ਤਾਂ ਕਰ ਲਓ ਜੁੜਨ ਦਾ। ਉਹ ਜਿਵੇਂ ਸਮਾਧੀ ਲਾਉਂਦਾ, ਮਨ ਜੁੜਿਆ ਨਹੀਂ ਹੋਇਆ, ਜੁੜ ਟਿਕਦਾ ਨਹੀਂ ਹੁੰਦਾ, ਮਨ ਨੂੰ ਸ਼ੁੱਧ ਤਾਂ ਕਰ ਲਓ। ਜੇ ਮਨ ਸ਼ੁੱਧ ਹੈ ਤਾਂ ਜੁੜਦਾ, ਜਿੰਨਾ ਚਿਰ ਮਨ ਅਸ਼ੁੱਧ ਹੈ ਮਾਇਆ ਵੱਲ ਆ ਜਾਂਦਾ ਹੈ। ਅਜੋਂ ਸ਼ੁੱਧ ਅਸ਼ੁੱਧ ਹੈ, ਮਾਇਆ ਦੀ ਭੁੱਖ ਹੈਗੀ ਹੈ ਵਿੱਚ, ਮੋਹ ਹੈਗਾ, ਪਿੱਛੇ ਨੂੰ ਮੁੜਿਆ ਆਉਂਦਾ, ਥੋੜ੍ਹਾ ਚਿਰ ਪਰਲੇ ਪਾਸੇ ਰਹਿੰਦਾ, ਫਿਰ ਇੱਧਰ ਅਜੋ ਦੁਬਦਾ, ਉਧਰ ਉਧਰ ਦੋਹੀ ਪਾਸੇ ਪੈਰ ਰੱਖਦਾ। ਜਦ ਮਾਇਆ ਨੂੰ ਬਿਲਕੁਲ ਹੀ ਛੱਡ ਜਾਂਦਾ, ਜੋ ਮਨ ਫਲ ਪਾਕੈ
ਹੋਏ
ਬਸ ਆਪਾਂ ਗਿਰ ਪਿਆ, ਹਿਰਦੇ ਚ ਆ ਗਿਆ ਤ੍ਰਿਕੁਟੀ ਜਾਣ ਦੀ ਭੁੱਖੇ ਨਹੀਂ, ਉਦੋਂ ਆਰਾਧਨਾ ਸ਼ੁਰੂ ਹੋਣੀ, ਉਦੋਂ ਖੋਜ ਪਾਰ ਬ੍ਰਹਮ ਦੀ ਹੋਣੀ ਹੈ। ਉਹ ਤੋਂ ਪਹਿਲਾਂ ਨਹੀਂ ਹੋ ਸਕਦੀ। ਪਹਿਲਾਂ ਹਾਂ ਇੱਕ ਹੋਣ ਦੀ ਹੈ, ਪਹਿਲਾਂ ਗਿਆਨ ਲਵੇ ਵੀ ਮਨ ਮੇਰਾ ਟੁੱਟ ਕੇ ਜਾਂਦਾ ਕਿਉਂ ਹੈ ਪਿੱਛੇ, ਇਹਦਾ ਇਲਾਜ ਹੈ। ਪਹਿਲਾਂ ਇਹਦਾ ਇਲਾਜ ਹੈ। ਮਨ ਦੀਆਂ ਬਿਮਾਰੀਆਂ ਨੇ ਨਾ, ਬਿਮਾਰੀ ਦਾ ਇਲਾਜ ਹੈ ਜੋ ਮੋਹ ਦੀ ਬਿਮਾਰੀ ਹੈ ਇਹਦੇ ਵਿੱਚ, ਹਉ ਦੀ ਬਿਮਾਰੀ ਹੈ ਇਹਦੇ ਵਿੱਚ, ਲੋਭ ਦੀ ਬਿਮਾਰੀ ਹੈ ਇਹਦੇ ਵਿੱਚ, ਬਿਮਾਰੀਆਂ ਕਰਕੇ ਪਿੱਛੇ ਜਾਂਦਾ ਨਾ। ਜਦ ਬਿਮਾਰੀਆਂ ਸਾਰੀਆਂ ਦੂਰ ਹੋ ਜਾਣਗੀਆਂ ਫਿਰ ਪਾਰਬ੍ਰਹਮ ਦੀ ਖੋਜ ਹੋਊਗੀ। ਰਹਿ ਉਹ ਪਾਰਬ੍ਰਹਮ ਦੀ ਖੋਜ ਜਾਣੀ ਹੈ, ਫਿਰ ਹੋਰ ਕੋਈ ਰਹਿਣਾ ਹੀ ਨਹੀਂ। ਜਦ ਮਾਇਆ ਤੋਂ ਖਹਿੜਾ ਛੁੱਟ ਗਿਆ ਤੇ ਫਿਰ ਪਾਰਬ੍ਰਹਮ ਦੀ ਖੋਜ। ਹਾਂ,
ਪਾਰਬ੍ਰਹਮ ਜੇ ਚੀਨਸੀ ਆਸਾ ਤੇ ਨਾ ਭਾਵਸੀ।
ਆਸਾ ਤੇ ਨਾ ਭਾਵਸੀ, ਫਿਰ ਉਹਨਾਂ ਨੂੰ ਨਾ ਮਾਇਆ ਦੀ ਇੱਛਾ ਚੰਗੀ ਹੋਈ ਨਹੀਂ ਲੱਗਦੀ, ਭਾਉਂਦੀ ਹੋਈ ਨਹੀਂ, ਮਾਇਆ ਦੀ ਇੱਛਾ ਪੈਦਾ ਹੀ ਨਹੀਂ ਹੁੰਦੀ। ਜਿੰਨਾ ਚਿਰ ਇੱਛਾ ਪੈਦਾ ਹੁੰਦੀ ਹੈ ਪਾਰਬ੍ਰਹਮ ਦੀ ਖੋਜ ਨਹੀਂ ਕਰ ਸਕਦਾ। ਜਾਂ ਪਾਰਬ੍ਰਹਮ ਦੀ ਖੋਜ ਕਰੇ ਮਾਇਆ ਦੀ ਇੱਛਾ ਪੈਦਾ ਹੀ ਨਹੀਂ ਹੁੰਦੀ, ਭਾਉਂਦੀ ਹੋਈ ਨਹੀਂ ਉਹਨੂੰ, ਮਾਇਆ ਦੀ ਭੁੱਖ ਹੁੰਦੀ ਹੋਈ ਨਹੀਂ ਉਹਨੂੰ, ਲੱਗੇ ਨਹੀਂ ਸਕਦੀ ਉਹਨੂੰ ਭੁੱਖ। ਇਹ ਜਾਣੀ ਅਵਸਥਾ ਹੈ। ਐਸ ਅਵਸਥਾ ਦੇ ਵਿੱਚ ਜਾ ਕੇ ਪਾਰਬ੍ਰਹਮ ਦੀ ਖੋਜ ਹੋਣੀ, ਉਹ ਤੋਂ ਪਹਿਲਾਂ ਨਹੀਂ ਹੋਣੀ। ਜਦੋਂ ਪਹਿਲਾਂ ਪਾਰਬ੍ਰਹਮ ਦੀ ਗੱਲ ਕਰਦਾ ਉਹ ਫਿਰ ਰਾਹ 'ਚ ਅਟਕ ਜੂਗਾ, ਉਹਦੀ ਖੋਜ ਨਹੀਂ ਸ਼ੁਰੂ ਹੋਣੀ। ਕਿਉਂ? ਮਨ ਤਾਂ ਉਹਨੇ, ਜਿਵੇਂ ਸਾਡੇ ਮੁੰਡੇ ਨੇ ਪਾਰਬ੍ਰਹਮ ਦੀਆਂ ਗੱਲਾਂ ਕਰਦੇ ਨੇ, ਥੱਲੇ ਵਾਲਾ ਪਤਾ ਹੀ ਕੁਝ ਨਹੀਂ। ਇਹ ਬੜਾ ਖਤਰਨਾਕ ਗੱਲ ਹੈ। ਜਿਹੜਾ ਸਟੈਪ ਸਾਡੇ ਮੂਹਰੇ ਉਹ 'ਤੇ ਧਿਆਨ ਰੱਖੋ, ਪਹਿਲਾਂ ਉਹ ਚੜ੍ਹ ਜਾਓ, ਫਿਰ ਅਗਲੀ ਗੱਲ ਕਰ ਲਿਓ। ਇਹ ਸੱਤਵੇਂ ਸਟੈਪ ਦੀ ਗੱਲ ਕਰਦੇ ਨੇ, ਖੜੇ ਪਹਿਲੇ ਤੇ ਹੀ ਨੇ। ਤੁਸੀਂ ਚੌਥੇ ਸਟੈਪ ਦੀ ਗੱਲ ਕਰਦੇ ਹੋ, ਖੜੇ ਪਹਿਲੇ ਤੇ ਜੋ ਟੇਕੇ ਨਹੀਂ ਖੜੇ ਹੋਏ। ਇਹ ਗਲਤੀਆਂ ਨੇ ਧਰਮ ਦੇ ਉਹਦੇ ਵਿੱਚ। ਆਪਣੇ ਆਪ ਨੂੰ ਨਾ ਤੋਲਦੇ ਮੈਂ ਕਿੱਥੇ ਖੜਾ, ਮੈਂ ਕਿੱਥੇ ਖੜਾ, ਇਹ ਤਾਂ ਤੋਲੇ ਹੀ ਨਹੀਂ ਵੀ ਮੈਂ ਮੇਰੀ ਅਵਸਥਾ ਕੀ ਹੈ। ਜਿੰਨਾ ਚਿਰ ਆਪਣੀ ਅਵਸਥਾ ਦਾ ਨਹੀਂ ਪਤਾ, ਓਨਾ ਚਿਰ ਰਾਹ ਹੀ ਨਹੀਂ ਤੁਰ ਸਕਦਾ। ਜੇ ਤੁਰਦਾ ਐਵੇਂ ਹਨੇਰੇ 'ਚ ਟੱਕਰਾਂ ਮਾਰਦਾ ਉਹ ਉਹ ਹਨੇਰੇ 'ਚ ਹੱਥ ਪੈਰੇ ਮਾਰਦਾ, ਤੁਰਿਆ ਤਰਿਆ ਨਹੀਂ ਹੋਇਆ। ਤੈਨੂੰ ਆਪਣਾ ਹੀ ਨਹੀਂ ਪਤਾ ਮੈਂ ਕਿਹੜੀ ਅਵਸਥਾ 'ਚ ਖੜਾ, ਮੈਂ ਪੈਰ ਕਿੱਥੇ ਰੱਖਣਾ, ਕੀ ਮੇਰੇ ਕੋਲ ਕਮੀ ਹੈ, ਕੀ ਹੈ ਨਹੀਂ। ਅਜੇ ਤੁਹਾਨੂੰ ਪਤਾ ਹੀ ਨਹੀਂ। ਕਹੋ ਨਾਨਕ ਮੈਂ ਆਪਾ ਚੀਨੈ, ਜਿੰਨਾ ਚਿਰ ਆਪਣਾ ਆਪ ਨਹੀਂ ਚੀਨਿਆ ਭਰਮ ਨਹੀਂ ਜਾਣਾ ਅੰਦਰੋਂ, ਬੇਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਭਰਮ ਹੈ ਉਦੋਂ ਗਾਹਾਂ ਕੀ ਕਰ ਲੂਗਾ, ਉਹਨਾਂ ਚਿਰ ਗਾਹਾਂ ਕੀ ਕਰ ਲੂਗਾ।
ਪਾਰਬ੍ਰਹਮ ਚੀਨਣ ਦੀ ਗੱਲ ਤਾਂ ਬਾਅਦ ਚ, ਪਹਿਲਾਂ ਆਪਾ ਚੀਨਣ ਦੀ ਗੱਲ।
ਪਹਿਲਾਂ ਆਪਾ ਚੀਨਣ ਦੀ ਗੱਲ ਹੈ, ਪਾਰਬ੍ਰਹਮ ਚੀਨਣ ਦੀ ਗੱਲ ਬਹੁਤ ਬਾਅਦ ਚ ਹੈ। ਆਪਾ ਚੀਨਿਆ ਨਹੀਂ, ਪਾਰਬ੍ਰਹਮ ਚੀਨਣ ਦੀਆਂ ਗੱਲਾਂ ਕਰਦੇ ਨੇ, ਸੁਪਨੇ ਦੇ ਗੱਲਾਂ ਨੇ ਇਹ, ਸਿਰਫ ਸੁਪਨੇ ਦੀਆਂ ਹੀ ਗੱਲਾਂ ਰਹਿ ਜਾਣਗੀਆਂ, ਫਿਰ ਉਹ ਨਹੀਂ ਹੋਣਾ ਕੁਛ ਵੀ। ਆਪਾ ਚੀਨਣਾ ਬਹੁਤ ਜ਼ਰੂਰੀ ਹੈ। ਆਪਾ ਚੀਨਣਾ ਕਮ ਸੇ ਕਮ ਮੁਕਤੀ ਤੱਕ ਤਾਂ ਪਹੁੰਚੇ ਜਾਊ, ਉਹ ਮਨ ਸ਼ੁੱਧ ਹੋ ਜਾਊਗਾ ਆਪਾ ਚੀਨੇ ਤੋਂ ਬਾਅਦ। ਮੇਰਾ ਮਨ ਸ਼ੁੱਧ ਕਿੰਨਾ ਹੋ ਗਿਆ, ਕਿੰਨਾ ਬਾਕੀ ਆਪਾ ਚੀਨਣਾ।
ਕਿੰਨਾ ਜੋ ਸ਼ੁੱਧ ਹੋ ਗਿਆ, ਕਿੰਨਾ ਕੱਪੜਾ ਮੈਲਾ, ਸਾਬਣ ਕਈ ਵਾਰ ਹੋਰ ਲਾਉਣਾ ਪਊਗਾ। ਦੇ ਸਾਬਣ ਲਾਈ ਜਾਣਾ ਨਾ, ਜਿੰਨਾ ਚਿਰ ਦਾਗ ਦੂਗ ਕੋਈ ਮੈਲ ਦੀ ਰਹਿਸ਼ ਹੈ। ਜਦ ਪੂਰਾ ਇਹਨੂੰ ਲੱਗ ਜੂਗਾ, ਸ਼ੁੱਧ ਹੋ ਜੂਗਾ, ਫਿਰ ਆਪੇ ਟਿਕ ਜੂ। ਫਿਰ ਗੱਲ ਹੈ ਗਾਹਾਂ ਦੀ, ਫਿਰ ਟਿਕੇ ਦਾ ਵੀ ਪਤਾ ਲੱਗ ਜੂ, ਟਿਕਿਆ ਕਿ ਨਹੀਂ ਟਿਕਿਆ ਪਤਾ ਨਹੀਂ ਲੱਗਦਾ, ਟਿਕੇ ਦਾ ਵੀ ਪਤਾ ਲੱਗ ਜਾਂਦਾ। ਹਾਂਜੀ।
ਰਾਮਾ ਭਗਤੈ ਚੇਤੀਅਲੇ ਅਚਿੰਤ ਮਨ ਰਾਖਸੀ।
ਰਾਮਾ ਭਗਤੇ ਚੇਤੀਅਲੇ, ਰਾਮਾ ਜਿਹੜੀ ਭਗਤੀ ਹੈ ਇਹਦੇ ਨਾਲ ਮਨ ਜਾਗਦਾ, ਇਹਦੇ ਨਾਲ ਜਗਾ ਲੈ ਮਨ ਨੂੰ। ਰਾਮ ਤਾਂ ਫਿਰ ਅੰਦਰ ਹੈ।
ਰਾਮਾ ਭਗਤ ਹੈ ਚੇਤੀਅਲੇ ਅਚਿੰਤ ਮਨ ਰਾਖਸੀ।
ਜਿਨ੍ਹਾਂ ਨੇ ਰਾਮ ਦੀ ਭਗਤੀ ਕੀਤੀ ਹੈ ਉਹ ਉਹਨਾਂ ਦਾ ਮਨ ਜਾਗਿਆ, ਉਹ ਜਾਗਰਤ ਅਵਸਥਾ 'ਚ ਹੋਏ ਨੇ। ਅੰਤਰਾਤਮਾ ਦੀ ਆਵਾਜ਼ ਨਾਲ ਜਿਹੜੇ ਜੁੜੇ ਰਹੇ ਨੇ ਨਾ, ਅੰਤਰ ਆਤਮਾ ਦੀ ਆਵਾਜ਼ ਨੂੰ ਇਹ ਮੰਨਿਆ ਜਿਨ੍ਹਾਂ ਨੇ, ਅੰਤਰਾਤਮਾ ਦੀ ਆਵਾਜ਼ ਛੱਡੀ ਹੋਈ ਨਹੀਂ ਜਿਨ੍ਹਾਂ ਨੇ, ਲੜ ਛੱਡਿਆ ਹੀ ਨਹੀਂ, ਉਹ ਜਾਗੇ ਨੇ।
ਅਚਿੰਤ ਮਨ ਰਾਖਸੀ।
ਉਹ ਚਿੰਤਾ ਤੋਂ ਰਹਿਤ ਉਹੀ ਹੋਏ ਨੇ, ਉਹਨਾਂ ਨੂੰ ਨਹੀਂ ਚਿੰਤਾ ਹੁੰਦੀ। ਫਿਰ ਜੋ ਹੋਈ ਜਾਂਦਾ ਉਹ ਕਹਿੰਦੇ ਠੀਕ ਹੈ, ਇਹ ਹੋਣਾ ਹੀ ਸੀ। ਫਿਰ ਚਿੰਤਾ ਕਰੇ ਤੇ ਕੀ ਹੋ ਜੂ, ਹੋਣਾ ਦਾ ਹੋ ਗਿਆ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਉਹਦੀ ਚਿੰਤਾ ਕਰੇ ਤੇ ਕੀ ਹੋ ਜੂ। ਅਚਿੰਤ ਮਨ
ਰਾਖਸੀ।
ਰਾਖਸੀ।
ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੇ ਕੋ ਬਣਾ।
ਕੈਸੇ ਮਨ ਤਰੇਗਾ ਰੇ, ਕਿਵੇਂ ਤਰੇਗਾ? ਆਪਣੇ ਮਨ ਨੂੰ ਕਿਹਾ ਇਹ ਸੰਸਾਰ ਸਾਗਰ ਹੈ, ਇਹ ਬਿਖ ਇਹ ਬਿਖਿਆ ਦਾ ਬਣਿਆ ਹੋਇਆ, ਜ਼ਹਿਰ ਦਾ ਬਣਿਆ ਹੋਇਆ ਦਾ ਸਾਗਰ।
ਬਿਖੇ ਕੋ ਬਣਾ।
ਜ਼ਹਿਰ ਦੇ ਵਿੱਚ ਤਰਨਾ ਤੇ ਜ਼ਹਿਰ ਦੇ ਅੰਦਰ ਚਲੀ ਗਈ ਮੌਤ ਹੈ। ਜ਼ਹਿਰ ਦੇ ਵਿੱਚ ਰਹਿਣਾ ਤੇ ਜ਼ਹਿਰ ਨੂੰ ਖਾਣਾ ਨਹੀਂ, ਜ਼ਹਿਰ ਦਾ ਅਸਰ ਨਹੀਂ ਕਬੂਲਣਾ। ਬਿਖੇ ਦਾ ਬਣਿਆ ਹੋਇਆ ਹੈ ਸਾਗਰੇ, ਬਿਖ ਭਰੀ ਹੋਈ ਹੈ ਵਿੱਚ, ਜੇ ਛਿੱਟਾ ਮੂੰਹ 'ਚ ਪੈ ਗਿਆ ਨਾ ਬਸ ਮੌਤ। ਬਿਖ ਦਾ ਸਾਗਰ ਤਰਨਾ, ਜ਼ਹਿਰ ਦਾ ਬਿਖ ਮਾਰਨ ਵਾਲੀ ਚੀਜ਼ ਹੈ। ਉੱਤੇ ਉੱਠ ਕੇ ਤਰ ਹੈ,
ਕੈਸੇ ਮਨ ਤਰੇਗਾ ਰੇ।
ਉੱਤੇ ਉੱਠ ਕੇ ਤਰ ਹੈ, ਕਿਵੇਂ ਤਰੇਗਾ? ਨਹੀਂ, ਉੱਤੇ ਉੱਠ ਕੇ ਉੱਚਾ ਰਹਿ ਤੇ ਥੋੜਾ ਜਿਹਾ ਉੱਚਾ ਉੱਚਾ ਉੱਠ ਕੇ ਤਰ ਹੋਊਗਾ।
ਝੂਠੀ ਮਾਇਆ ਦੇਖ ਕੈ ਭੂਲਾ ਰੇ ਮਨਾ।
ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਮਾਇਆ ਝੂਠੀ ਆ, ਸਰੀਰ ਇਹ ਸਰੀਰ ਦੀ ਗੱਲ ਹੈ ਹੁਣ, ਬਾਕੀ ਮਾਇਆ ਨਹੀਂ ਝੂਠੀ। ਸਰੀਰ ਝੂਠਾ ਤੇਰਾ, ਧੋਖਾ ਦੇ ਜਾਣਾ ਨੇ।
ਲੱਗਦਾ ਹੀ ਹੈ, ਰੋਜ਼ ਧੋਖਾ ਦਿੰਦਾ ਹੈ, ਰੋਜ਼ ਬਦਲਦਾ ਥੋੜ੍ਹਾ ਥੋੜ੍ਹਾ, ਪਤਾ ਹੀ ਨਹੀਂ ਲੱਗਦਾ ਹੈਗਾ। ਝੂਠੀ ਮਾਇਆ ਦੇਖ ਕੇ
ਭੂਲਾ ਰੇ ਮਨਾ,
ਤੂੰ ਭੁੱਲ ਗਿਆ ਵੀ ਹੁਣ ਤਾਂ ਮੈਂ ਇਹੋ ਜਿਹਾ ਹੀ ਰਹਿਣਾ, ਭੁੱਲ ਗਿਆ। ਮਰਨ ਮਨੋਂ ਵਿਸਾਰ ਲਿਆ, ਭੁੱਲ ਗਿਆ ਕੀ ਮਰਨ ਮਨੋਂ ਵਿਸਰ ਗਿਆ। ਹਾਂ,
ਰਹਾਉ। ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ।
ਛੀਪੇ ਕਾ ਘਰ ਜਨਮ ਦੈਲਾ, ਮੈਨੂੰ ਛੀਪੇ ਦੇ ਘਰ ਜਨਮ ਦੇ ਦਿੱਤਾ।
ਗੁਰ ਉਪਦੇਸ਼ ਪਹਿਲਾ।
ਇਹ ਪਹਿਲੇ ਨੂੰ ਗੁਰੂ ਉਪਦੇਸ਼ ਵੀ ਮਿਲ ਗਿਆ। ਪਹਿਲਾ ਸੀ ਨਾ ਮਨ, ਪਹਿਲਾਂ ਪਹਿਲਾ ਮਨ ਪਹਿਲਾ ਹੀ ਸੀ। ਗੁਰੂ ਉਪਦੇਸ਼ ਮਿਲ ਗਿਆ ਪਹਿਲੇ ਨੂੰ। ਹੂੰ,
ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ।
ਇਹ ਪਹਿਲਾ ਸੀ ਜਿਹੜਾ ਮਨ ਮੈਲਾ ਸੀ, ਗੁਰੂ ਉਪਦੇਸ਼ ਮਿਲਿਆ ਇਹਨੂੰ।
ਗੁਰ ਉਪਦੇਸ਼ ਪਹਿਲਾ,
ਪਹਿਲਾ ਗੁਰੂ ਉਪਦੇਸ਼ ਨਹੀਂ ਹੈ,
ਪਹਿਲੇ ਨੂੰ ਮਿਲਿਆ।
ਪਹਿਲੇ ਨੂੰ ਮਿਲਿਆ। ਜਿਹਨੂੰ ਜਨਮ ਮਿਲਿਆ ਪਹਿਲਾ ਹੀ ਸੀ। ਹਾਂ,
ਸੰਤਹ ਕੇ ਪ੍ਰਸਾਦ ਨਾਮਾ ਹਰ ਭੇਟੁਲਾ।
ਇੱਕ ਪਾਸੇ ਪਹਿਲਾ ਮਨ ਹੈ, ਇੱਕ ਪਾਸੇ ਗੁਰੂ ਉਪਦੇਸ਼ ਹੈ, ਐਂ ਕਹਿ ਲਓ। ਇੱਕ ਪਾਸੇ ਸਾਬਣ ਹੈ, ਇੱਕ ਪਾਸੇ ਮੈਲਾ ਕੱਪੜਾ।
ਸੰਤਾਂ ਕੇ ਪ੍ਰਸਾਦ
ਇੱਕ ਪਾਸੇ ਸਾਬਣ ਹੈ, ਇੱਕ ਪਾਸੇ ਮੈਲਾ ਕੱਪੜਾ। ਹੁਣ ਜੇ ਤਾਂ ਸਾਬਣ ਘਸਾਓਗੇ ਮੈਲਾ ਕੱਪੜੇ ਨੂੰ ਲਾਓਗੇ ਫਿਰ ਤਾਂ ਹੋ ਜਾਊਗਾ। ਜੇ ਉਹ ਗੁਰੂ ਉਪਦੇਸ਼ ਰੱਖਿਆ ਪਿਆ ਇੱਕ ਪਾਸੇ, ਉਹਦਾ ਇਸਤੇਮਾਲ ਨਹੀਂ ਕੀਤਾ ਤੁਸੀਂ ਮਨ ਦੇ ਉੱਤੇ, ਤੂੰ ਗੁਰਬਾਣੀ ਤਾਂ ਪਈ ਹੈ, ਸਭ ਕੋਲੇ ਪਈ ਹੈ। ਮਨ ਵੀ ਮੈਲਾ, ਬਾਣੀ ਵੀ ਯਾਦ ਹੈ, ਮਨ ਤਾਂ ਮੈਲਾ ਹੀ ਹੈ ਨਾ। ਗੁਰੂ ਉਪਦੇਸ਼ ਹੈਗਾ ਸਾਡੇ ਕੋਲ, ਕਿਤੇ ਗੁਰੂ ਉਪਦੇਸ਼ ਦੇ ਆਉਣ ਵਾਲੇ ਆਪੇ ਮਨ ਸ਼ੁੱਧ ਹੋ ਜਾਣਾ। ਮਨ ਸ਼ੁੱਧ ਕਰਨਾ ਪੈਣਾ। ਦੇ ਸਾਬਣ ਲਈਏ ਉਹ ਧੋਏ, ਧੋਣਾ ਮਿਹਨਤ ਹੋਣੀ ਹੈ, ਬੁੱਧੀ ਨਾਲ ਲੱਗੀ ਰਹਿਣਾ। ਗੁਰੂ ਉਪਦੇਸ਼ ਨਾਲ ਨਹੀਂ ਹੋ ਜਾਣਾ। ਗੁਰੂ ਉਪਦੇਸ਼ ਨਾਲ ਕਿਵੇਂ ਹੋ ਜਾਊਗਾ? ਮੰਨੇ ਤੇ ਹੋਊਗਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਫਿਰ ਉਹ ਕੌਣ ਕਰੂਗਾ? ਗੁਰੂ ਉਪਦੇਸ਼ ਸੁਣਿਆ ਮੰਨਿਆ ਮਨ ਕੀਤਾ ਭਾਉ, ਤਾਂ ਕਿਤੇ ਜਾ ਕੇ ਹੋਣਾ ਫਿਰ।
ਸੰਤਾਂ ਕੇ ਪ੍ਰਸਾਦ ਨਾਮਾ ਹਰੀ ਭੇਟੁਲਾ।
ਸੰਤਾਂ ਕੇ ਪ੍ਰਸਾਦ ਨਾਮਾ ਹਰੀ ਭੇਟਲਾ। ਸੰਤਾਂ ਦੀ ਕਿਰਪਾ ਕੀ ਹੋਈ? ਸੰਤਾਂ ਨੇ ਧੋਤਾ ਮਨ।
ਉਹ ਧੋਂਦਾ ਰਿਹਾ ਮਨ, ਸੰਤਾਂ ਦੀ ਸੰਗਤ ਵਿੱਚ ਰਿਹਾ, ਪਤਾ ਗੱਲਾਂ ਕਰਦੇ ਰਹੇ ਵੀ ਭਾਈ ਆਹ ਅਵਸਥਾ ਐਂ ਹੁੰਦੀ ਹੈ, ਆਹ ਅਵਸਥਾ ਐਂ ਹੁੰਦੀ ਹੈ। ਜਿੰਨਾ ਚਿਰ ਆਪਾ ਨਹੀਂ ਚੀਨਦੇ ਓਨਾ ਚਿਰ ਬ੍ਰਹਮ ਨਹੀਂ ਚੀਨਿਆ, ਪਾਰ ਬ੍ਰਹਮ ਨਹੀਂ ਚੀਨਿਆ ਜਾ ਸਕਦਾ। ਇਹ ਗੱਲਾਂ ਕਿੱਥੋਂ ਪਤਾ ਲੱਗਦੀਆਂ? ਇਹ ਨਹੀਂ ਪਤਾ ਲੱਗਦੀਆਂ, ਇਹ ਜਿਨ੍ਹਾਂ ਨੇ ਪ੍ਰੈਕਟੀਕਲ ਕੀਤੇ ਨੇ ਉਹ ਦੱਸਦੇ ਨੇ।
ਨਾਮਾ ਹਰੀ ਭੇਟਲਾ।
ਆਪ ਆਪਣੀ ਹਰ ਗੱਲ ਦੀ ਪ੍ਰੈਕਟੀਕਲ ਤੁਸੀਂ ਖੋਜ ਕਰ ਲਓਗੇ, ਗੁਰਬਾਣੀ 'ਚ ਔਖੀ ਹੈ। ਇਹ ਤਾਂ ਜਿਹੜਾ ਖੋਜੀ ਇੱਕ ਹੁੰਦਾ, ਖੋਜੀ ਇੱਕ ਹੈ, ਉਹਨੂੰ ਤਾਂ ਕਾਫੀ ਕੁਝ ਔਖਾ ਹੁੰਦਾ ਉਹਦੇ ਵਾਸਤੇ ਕਰਨਾ। ਪਿੱਛੋਂ ਜਿਹਨਾਂ ਨੂੰ ਦੱਸਦਾ ਉਹਨੂੰ ਸੌਖਾ ਹੋ ਜਾਂਦਾ। ਪਿੱਛੋਂ ਤਾਂ ਦੱਸਣਾ ਹੀ ਆ ਵੀ ਆ ਇੱਥੋਂ ਐਂ ਕਰਨਾ, ਇੱਥੋਂ ਐਂ ਕਰਨਾ, ਇੱਥੋਂ ਐਂ ਕਰਨਾ। ਹੁਣ ਸਾਰੇ ਸਾਰੇ ਹੁਣ ਐਟਮ ਬੰਬ ਵੀ ਬਣ, ਮਿਸਾਲਾਂ ਬਣਾਉਂਦੇ, ਪਰ ਜਿਹਨੇ ਪਹਿਲਾਂ ਖੋਜਿਆ ਉਹ ਤਾਂ ਔਖੇ।
ਨਾਮਾ ਹਰੀ ਭੇਟਲਾ।
ਨਾਮਾ ਹਰ ਭੇਟਲਾ।
ਨਾਮਾ ਹਰ ਭੇਟਲਾ, ਸੰਤਾਂ ਕੈ ਪ੍ਰਸਾਦ ਨਾਮਾ ਹਰ ਭੇਟਲਾ।
ਹਾਂ, ਸੰਤਾਂ ਕੇ ਪ੍ਰਸਾਦ ਜਿਹੜਾ ਨਾਮਾ ਸੀ ਹਰ ਦੇ ਨਾਲ ਜੁੜ ਗਿਆ, ਹਰ ਨਾਲ ਮਿਲ ਗਿਆ, ਭੇਟ ਹੋ ਗਈ ਹਰ ਨਾਲ, ਹਰ ਨਾਲ ਜੁੜ ਗਿਆ ਜਾ ਕੇ। ਹਾਂਜੀ।
ਕੱਢ ਦੀ ਸ਼ਬਦ ਅਗਲਾ।